ਸੀ ਕਿ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਨੇੜੇ 100 ਫੁੱਟੀ ਰੋਡ ਬਠਿੰਡਾ ਦੇ ਬਾਹਰਲੀ ਕੰਧਾਂ ਦੇ ਜਿਹੜੇ ਸ਼ੀਸ਼ੇ ਹੈਗੇ, ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ। ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦਿਆਂ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ, CIA team, DSP ਸਾਹਿਬ ਸਿਟੀ 2 ਮੌਕੇ ਤੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਸਟਾਰਟਿੰਗ ਦੇ ਵਿੱਚ ਸਾਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ, ਉਹ ਦੀ ਪਛਾਣ ਹੋ ਗਈ ਸੀ ਥੋੜ੍ਹੇ ਟਾਈਮ ਬਾਅਦ ਹੀ। ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ। ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ, ਪੁੱਤਰ ਛੋਟਾ ਸਿੰਘ, ਵਾਸੀ 100 ਫੁੱਟੀ ਰੋਡ, ਆ ਪੇਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ। ਇਹਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਸਾਡੀ CIA 2 ਦੀ ਟੀਮ, CIA 1, SHO civil line ਤੇ ਡੀਐਸਪੀ ਸਿਟੀ 2, ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦਿਆਂ ਤੇ ਮਿਹਨਤ ਕਰਦਿਆਂ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਇਹਨੂੰ ਟਰੇਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊ।
ਮਕਸਦ ਕੀ ਸੀ?
ਉਹ ਹੁਣ ਸਾਡੀ ਜਿਹੜੀ ਪੁੱਛਗਿੱਛ ਹੈ ਉਹ ਕੰਟੀਨਿਊਸ ਹੈ। ਇਹਨੂੰ ਹੁਣ ਥੋੜ੍ਹੇ ਟਾਈਮ ਪਹਿਲਾਂ ਹੀ ਫੜਿਆ ਹੀ ਹੈ ਤੇ ਸਾਡੀ ਪੁੱਛਗਿੱਛ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊ।
ਸਰ, ਐਗਜ਼ੈਕਟਲੀ ਕਿੰਨੇ ਵਜੇ?
ਆਹ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ। ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ, ਪਰ ਉਹਨਾਂ ਨੂੰ ਪਤਾ 6 ਵਜੇ ਦੇ ਕਰੀਬ ਲੱਗਿਆ ਸੀ।
ਸਰ, ਇਕੱਲਾ ਹੀ ਸੀ, ਕੋਈ ਹੋਰ ਵੀ ਸਾਥੀ ਸੀ?
ਆਹ ਇਕੱਲਾ ਹੀ ਹੈਗਾ ਸੀ। ਹਜੇ ਤੱਕ ਦੀ ਪੁੱਛਗਿੱਛ 'ਚ ਆਹ ਇਕੱਲਾ ਹੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਮੁਤਾਬਿਕ ਵੀ ਆਹ ਇਕੱਲਾ ਹੀ ਸੀ। ਇੱਟਾਂ ਰੋੜੇ ਮਾਰੇ ਸੀ ਇਹਨੇ ਤੇ ਸ਼ੀਸ਼ੇ ਤੋੜੇ। ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ, ਹੁਣ ਤਫਤੀਸ਼ ਦਾ ਪਾਰਟ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਆ ਇੱਥੇ ਦਾ ਹੀ ਰਹਿਣ ਵਾਲਾ ਹੈ, ਸ਼ਾਂਤ ਨਗਰ, 100 ਫੁੱਟੀ ਰੋਡ, ਇੱਥੇ ਝੁੱਗੀਆਂ ਦੇ ਵਿੱਚ ਰਹਿੰਦਾ ਹੈ।
ਸਰ, ਇਸ ਤੋਂ ਪਹਿਲਾਂ ਵੀ ਕੋਈ ਆਇਆ ਸਾਹਮਣੇ?
ਨਹੀਂ, ਇਹ ਤੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਕਾਰਡ ਕੋਈ ਹੈ ਨਹੀਂ ਅਪਰਾਧਿਕ। ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰਹੇ ਹਾਂ ਤੇ ਇਹਦੀ ਪੁੱਛਗਿੱਛ ਤੋਂ ਪਤਾ ਲੱਗੂਗਾ। ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ।
ਸਰ, ਧਾਰਾ ਕਿਹੜੀ ਲੱਗੀ ਤੱਕ ਕੋਈ ਐਡ ਕੀਤੀ ਜਾਏਗੀ ਅਗਰ?
ਇਹਦੇ ਵਿੱਚ ਧਾਰਾ, ਇਹਦੇ ਵਿੱਚ 129 ਨੰਬਰ FIR ਅਸੀਂ ਦਰਜ ਕੀਤੀ ਹੈ। ਉਹਦੇ ਵਿੱਚ 298, 324(4) BNS ਦੀ ਧਾਰਾ ਅਸੀਂ ਲਾਈ ਹੈ, ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ, ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਲਾਈ।
ਸਰ, ਪਹਿਲਾਂ ਵੀ ਆਉਂਦੇ ਨੇ ਸਰ, ਕੋਈ ਪਹਿਲੀ ਵਾਰ?
ਇਹ ਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ, ਆ ਪਹਿਲੀ FIR ਹੈ।
ਗੁਰਦੁਆਰਾ ਸਾਹਿਬ ਪਹਿਲਾਂ ਵਿਜ਼ਿਟ ਕਰਦਾ ਹੈ?
ਹਾਂਜੀ, ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਇਨ 500 ਮੀਟਰ ਹੀ ਹੈਗੀ ਹੈ ਇਹਦੀ, ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ।
ਕੋਈ ਸਾਥੀ?
ਜਿਸ ਤਰ੍ਹਾਂ ਸੁਬਾਹ ਗੱਲ ਚੱਲ ਰਹੀ ਸੀ ਕਿ ਹੋ ਸਕਦਾ ਕੁਛ ਹੋਰ ਫਿਰ ਇਨਵੋਲਵ ਹੋਣ ਇਸ ਘਟਨਾ ਦੇ ਵਿੱਚ? ਕੋਈ ਗੱਲ ਸਾਹਮਣੇ ਆਈ ਕਿ ਸੀਸੀਟੀਵੀ ਦਾ ਤੁਸੀਂ ਲਗਾਤਾਰ ਹੀ ਜਿਹੜੇ ਰੇਡ ਕਰ ਰਹੇ ਹੋ?
ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹੈ, ਪਰ ਇਹਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਨ ਰਹੇ ਹਾਂ ਹੁਣ। ਤੇ ਬਾਕੀ ਆ ਮੰਨਣ ਡਿਆ ਕਿ ਇਨਸੀਡੈਂਟ ਸਾਰਾ ਇਹਨੇ ਹੀ ਕੀਤਾ ਸੀ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ਼ ਆ ਰਹੀ ਹੈ ਤੇ ਹੋਰ ਕੋਈ ਇਹਦੀ ਸ਼ਮੂਲੀਅਤ ਹੋਣ ਬਾਰੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈ।
ਸਰ, ਇਸ ਤਰ੍ਹਾਂ ਤਾਂ ਨਹੀਂ ਜਿਸ ਤਰ੍ਹਾਂ ਇਹ ਆਪਣਾ ਜਿਵੇਂ ਕਿ ਕਾਰੋਬਾਰ ਮਾਰੇ ਹੋ ਗੁਰਦੁਆਰਾ ਸੇਵਾਦਾਰ ਨਾਲ ਕੋਈ ਗੱਲਬਾਤ ਹੋਈ ਹੋਵੇ, ਗੁੱਸੇ ਕਾਰਨ ਇਹਨਾਂ ਨੇ ਕੰਮ ਕੀਤਾ ਹੋਵੇ?
ਉਹ ਸਾਰਾ ਅਸੀਂ ਹੁਣ ਵੈਰੀਫਾਈ ਕਰਨ ਡਏ ਹਾਂ, ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਇਹਦੀ ਪੁੱਛਗਿੱਛ ਨਾਲ।
ਸਰ, ਮੌਜੂਦਾ ਸਮੇਂ ਕੀ ਕੰਮ ਕਰ ਰਿਹਾ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੇਂਟਰ, ਮੌਜੂਦਾ ਸਮੇਂ ਪੇਂਟਿੰਗ ਦਾ ਕੰਮ ਕਰਦਾ ਹੈ?
ਹਾਂਜੀ, ਹੁਣ ਵੀ ਆ ਪੇਂਟਰ ਦਾ ਹੀ ਕੰਮ ਕਰਨ ਡਿਆ ਹੈ। ਇਹਦੇ ਕੱਪੜਿਆਂ ਤੇ ਵੀ ਪੇਂਟ ਜਿਹਾ ਲੱਗਿਆ ਹੋਇਆ, ਆ ਵੀ ਪੇਂਟਿੰਗ ਦਾ ਕੰਮ ਹੀ ਕਰਦਾ, ਪੇਂਟਰ ਦਾ ਕੰਮ।
ਸਰ, ਰਾਤ ਨੂੰ ਘਟਨਾ ਦੀ ਘਟਨਾ ਨੂੰ ਕਰਦਾ ਹੈ, ਇਹ ਕਾਰਨ ਕੀ ਕੁਝ ਪਤਾ ਲੱਗਿਆ ਕਿ ਦਿਨ ਵੇਲੇ ਕਰ ਰਾਤ ਦਾ ਕਾਰਨ ਕੀ ਸੀ ਇਹਨਾਂ ਨੂੰ ਚੋਰੀ ਛੁਪੀ
ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਦਿਨ ਦੇ ਟਾਈਮ 'ਚ ਕਰੇਗਾ ਤਾਂ ਫਿਰ ਨਾਲ ਦੀ ਨਾਲ ਫੜਿਆ ਜਾਊਗਾ ਉੱਥੇ, ਕਿਉਂਕਿ ਪਬਲਿਕ ਕਾਫੀ ਆਉਂਦੀ ਹੈ, ਸੰਗਤਾਂ ਵੀ ਆਉਂਦੀ ਹੈ, ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਹੋਣਾ ਹੈ। ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨ।
ਸਰ, ਇਹ ਪੈਦਲ ਸੀ ਕਿ ਕੋਈ ਮੋਟਰਸਾਈਕਲ ਤੇ?
ਆ ਪੈਦਲ ਹੀ ਸੀ।
ਸਰ, ਇਹ ਵੀਆਈਪੀ ਏਰੀਆ ਹੈ, ਇੱਥੇ ਸਾਰੇ ਜੱਜ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ ਵੱਡੇ ਰਹਿੰਦੇ ਨੇ, ਲੇਕਿਨ ਇਸ ਏਰੀਆ ਦੇ ਵਿੱਚ ਘਟਨਾਵਾਂ ਬਹੁਤ, ਕੀ ਕਾਰਨ ਨੇ ਜੀ? ਰਾਤ ਨੂੰ ਪੀਸੀਆਰ ਜਿਹੜੀ ਹੈ ਗਸ਼ਤ ਸਹੀ ਨਹੀਂ ਕਰਦੀ ਜਾਂ ਕੋਈ ਹੋਰ ਕਾਰਨ?
ਰਾਤ ਨੂੰ ਪੀਸੀਆਰ ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਆ ਦੇ ਵਿੱਚ, ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਚਓ ਸਾਹਿਬ ਨੇ, ਸਿਵਲ ਲਾਈਨ ਵਾਲੇ ਨੇ। ਹੋਰ ਕਾਫੀ ਚੋਰੀਆਂ ਉਹ ਤੋਂ ਟਰੇਸ ਹੋਈ ਹੈ ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਹੈ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਂਦੇ ਹਾਂ। ਬਾਕੀ ਪੀਸੀਆਰ ਸਾਡੀ ਪੂਰੀ ਐਕਟਿਵ ਹੈਗੀ ਹੈ ਰਾਤ ਦੇ ਟਾਈਮ।
ਸਰ, ਐਗਜ਼ੈਕਟਲੀ ਤੁਹਾਨੂੰ ਖਬਰ ਕਿੰਨੇ ਵਜੇ ਮਿਲੀ ਸੀ, ਜਦੋਂ ਤੁਹਾਡੇ ਪਾਸ?
ਮਾਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦੇ ਲਈ ਰੈਡੀ ਸੀ। ਧੋਬੀਆਣੇ ਬਸਤੀ ਦੇ ਵਿੱਚ ਅੱਜ ਮਾਰਨਿੰਗ ਕਾਸੋ ਆਪਰੇਸ਼ਨ ਕਰਨ ਡਏ ਸੀ। ਡੀਐਸਪੀ ਸਿਟੀ 2 ਸਾਹਿਬ ਤੇ ਐਸਐਚਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ।
ਕਿੰਨੇ ਘੰਟੇ ਤੁਸੀਂ ਇਹਨੂੰ ਗ੍ਰਿਫਤਾਰ?
ਕੁਛ ਹੀ ਘੰਟਿਆਂ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ। 2-3 ਘੰਟਿਆਂ ਬਾਅਦ ਸੀਸੀਟੀਵੀ ਕੈਮਰਿਆਂ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ। ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜੇ ਟਾਈਮ ਪਹਿਲਾਂ ਹੀ ਇਹਨੂੰ ਫੜ ਲਿਆ ਸੀ।
ਫੜਿਆ ਕਿੱਥੇ ਗਿਆ ਸਰ?
ਸਰ, ਜਿਸ ਤਰ੍ਹਾਂ ਸਿੱਖ ਧਰਮ ਨਾਲ ਜੁੜਿਆ ਹੋਇਆ ਮੁੱਦਾ ਹੈ, ਪਿਛਲੇ ਦਿਨੀਂ ਤੁਹਾਡੇ ਕੋਲ ਦਰਖਾਸਤ ਦੇ ਕੇ ਗਏ ਹੈ ਸੋਸ਼ਲ ਮੀਡੀਆ ਉੱਪਰ, ਬਠਿੰਡੇ ਦੇ ਇੱਕ ਪੇਜ ਦੇ ਉੱਪਰ ਕਾਫੀ ਸਿੱਖ ਧਰਮ ਦੇ ਖਿਲਾਫ ਹੈ, ਉਸ ਸੰਬੰਧੀ ਕਾਰਵਾਈ ਕੀਤੀ।
ਉਹ ਜਿਨ੍ਹਾਂ ਨੇ ਦਰਖਾਸਤ ਦਿੱਤੀ ਉਹਦੀ ਅਸੀਂ ਇਨਕੁਆਇਰੀ ਕਰਨ ਰਹੇ ਹਾਂ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ, ਕੋਈ ਕੋਗਨੀਜ਼ੇਬਲ ਆਫੈਂਸ ਹੋਇਆ ਤਾਂ ਅਸੀਂ ਜ਼ਰੂਰ ਉਹਤੇ ਕਾਰਵਾਈ ਕਰਾਂਗੇ।
ਉਹਦੇ ਚ ਕਾਫੀ ਫੋਟੋਆਂ ਜਿਹੜੀਆਂ ਉਹ ਐਡੀਟਿੰਗ ਕੀਤੀਆਂ ਹੋਈਆਂ, ਭੱਦੀ ਸ਼ਬਦਾਵਲੀ ਵੀ ਲਿਖੀ ਗਈ
ਐਡਿਟ
ਉਹ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ।
ਸਿੱਖ ਧਰਮ ਬਾਰੇ।
ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਆ, ਮੈਂ ਉਹਨਾਂ ਤੋਂ ਚੈੱਕ ਕਰ ਲੈਂਦੇ ਹਾਂ। ਹੁਣ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ।
ਸਰ, ਇਹ ਬੰਦਾ ਜੋ ਘਰੇ ਫੜਿਆ ਗਿਆ ਸੀ ਹੋਰ ਬਾਹਰ? ਭੱਜ ਰਿਹਾ ਭੱਜਿਆ ਬਾਹਰ।
ਆ ਬਾਹਰ ਸੀ ਜਾਂ ਘਰੋਂ ਭੱਜਿਆ ਹੋਇਆ ਸੀ, ਪਰ Civil line area police station ਦੇ ਏਰੀਆ 'ਚੋਂ ਹੀ ਆ ਫੜਿਆ ਗਿਆ। ਬਾਕੀ ਇਸ ਪੀਸੀ ਰਾਹੀਂ ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ ਤੇ ਬਠਿੰਡਾ ਪੁਲਿਸ 24/7 ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਸਮਾਜ ਦੇ ਮਾੜੇ ਅਨਸਰਾਂ ਤੇ ਕਾਰਵਾਈ ਕਰਨ ਲਈ ਕਮਿਟਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ।